ਹਾਂਜੀ ਦੋਸਤੋ, ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਾਸਟ ਵੀਡੀਓ ਵਿੱਚ ਆਪਾਂ ਸਿੱਖਿਆ ਸੀ ਕਿੱਦਾਂ ਹੀ ਆਪਾਂ ਬੜੀ ਆਸਾਨੀ ਨਾਲ ਕਿਸੇ ਵੀ Commercial ਜਾਂ Industrial load ਨੂੰ ਕਿੱਦਾਂ ਕੈਲਕੂਲੇਟ ਕਰ ਸਕਦੇ ਹਾਂ। ਆਓ ਆਪਾਂ ਇੱਕ ਵਾਰ ਉਸ ਨੂੰ ਦੁਬਾਰਾ ਰਿਵਾਈਜ਼ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਕੋਲ ਸੀ ਲੈਂਪ ਪੁਆਇੰਟ, ਜਿਸ ਦੀ ਰੇਟਿੰਗ ਆਪਾਂ ਸੇਮ ਚਾਲੀ ਵਾਟ ਲਈ ਸੀ, ਬਟ ਇੱਥੇ ਆਪਾਂ ਉਹ ਕਰਨਾ ਸੀ ਆਲ ਟੂ ਬੀ ਕੈਲਕੂਲੇਟ। ਫਿਰ ਨੈਕਸਟ ਆਪਣੇ ਕੋਲ ਫੈਨ ਪੁਆਇੰਟ ਸੀ, ਇਹਦੀ ਰੇਟਿੰਗ ਸੱਠ ਵਾਟ, ਆਲ ਟੂ ਬੀ ਕੈਲਕੂਲੇਟ, ਮਤਲਬ ਸਾਰੇ ਦੇ ਸਾਰੇ ਹੀ ਕੈਲਕੂਲੇਟ ਕਰਨੇ ਸੀ। Wall socket plug rating sixty watt, one third to be calculate. Fourth ਹੈਗਾ ਆਪਣੇ ਕੋਲ power plug, single phase power plug thousand watt, half to be calculate. Three phase power plug, ਇਸ ਦੀ ਰੇਟਿੰਗ ਛੇ ਹਜ਼ਾਰ watt, half to be calculate. Next ਆਪਣੇ ਕੋਲ ਹੈਗਾ ਸੀ A C standard, non standard. Standard ਜੋ ਹੈਗਾ ਆਪਣਾ ਰੇਟਿੰਗ ਦੇ ਦੇਖਣਾ ਪਲੇਟ ਦੇ ਹਿਸਾਬ ਨਾਲ ਆਪਾਂ, ਨਾਨ ਸਟੈਂਡਰਡ ਪੱਚੀ ਸੌ ਵਾਟ, ਬਟ ਤੇ ਫਰਕ ਕੀ ਆ, ਆਲ ਟੂ ਬੀ ਕੈਲਕੂਲੇਟ। ਘਰੇਲੂ ਵਿੱਚ ਆਪਾਂ ਹਾਫ ਕਰਨਾ ਸੀ, ਬਟ Commercial ਵਿੱਚ ਆਪਾਂ ਸਾਰੇ ਸਾਰੇ ਹੀ ਦੇਖਣੇ ਨੇ। Next welding set. Welding set ਦੇ ਦੋ ਕੈਟਾਗਰੀ ਨੇ, ਸਟੈਂਡਰਡ, ਨਾਨ ਸਟੈਂਡਰਡ। ਸਟੈਂਡਰਡ ਦੇ ਵਿੱਚ ਜ਼ੀਰੋ ਪੁਆਇੰਟ ਚਾਲੀ ਪਾਵਰ ਫੈਕਟਰ ਲੈਣਾ ਹੈ, ਨਾਨ ਸਟੈਂਡਰਡ ਵਿੱਚ ਜ਼ੀਰੋ ਪੁਆਇੰਟ ਪਚੱਤਰ ਪਾਵਰ ਫੈਕਟਰ। ਸੇਮ ਅੱਗੇ ਮੋਟਰ ਇੱਕ B H P ਹੋਵੇ, ਦੋ ਹੋਵੇ, ਤਿੰਨ B H P ਹੋਵੇ, ਉਸ ਨੂੰ ਸੱਤ ਸੌ ਛਿਆਲੀ ਵਾਟ ਨਾਲ ਮਲਟੀਪਲਾਈ ਕਰਨਾ ਹੈ। U P S suppose ਕਰੋ ਇੱਕ K V A ਦਾ ਜਾਂ ਦੋ K V, ਤਿੰਨ K V, ਜਿੰਨੇ ਵੀ K V A ਦਾ ਹੈਗਾ, ਉਸ ਨੂੰ ਜ਼ੀਰੋ ਪੁਆਇੰਟ ਨੌਂ ਪਾਵਰ ਫੈਕਟਰ ਨਾਲ ਮਲਟੀਪਲਾਈ ਕਰਕੇ ਆਪਾਂ ਉਹਦੀ ਵਾਟੇਜ ਕੈਲਕੂਲੇਟ ਕਰ ਸਕਦੇ ਹਾਂ। ਆਪਾਂ ਇਸ ਸੇਮ ਇਸ ਪ੍ਰੋਸੈਸ ਨੂੰ ਹੁਣ ਆਪਾਂ ਇੱਕ ਐਗਜ਼ਾਮਪਲ ਦੇ ਥਰੂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਜੋ ਤੁਹਾਡੇ ਸਾਰੇ ਦੇ ਸਾਰੇ ਹੀ ਡਾਊਟਸ ਕਲੀਅਰ ਹੋ ਜਾਣ। ਹਾਂਜੀ ਦੋਸਤੋ, ਆਪਾਂ ਇੱਕ ਐਗਜ਼ਾਮਪਲ ਲੈ ਰਹੇ ਹਾਂ, calculate the connected load rice mill having following appliances. ਇੱਕ ਆਪਣੇ ਕੋਲ ਰਾਈਸ ਮਿਲ ਆ, ਸ਼ੈਲਰ ਆ, ਯਾਨੀ ਕਿ ਉਹਦੇ ਵਿੱਚ ਨੀਚੇ ਦਿੱਤੇ ਆਪਣੇ ਕੋਲ ਅਪਲਾਈਐਂਸਿਸ ਲੱਗੇ ਹੋਏ ਨੇ, ਆਪਾਂ ਲੋਡ ਚੈੱਕ ਕਰਨੇ ਆ। ਪੰਜਾਹ B H P ਦੀ ਇੱਕ ਮੋਟਰ, ਵੀਹ B H P ਦੀਆਂ ਦੋ number motors, power plug single phase ਚਾਰ number, power plug three phase ਦੋ ਨੰਬਰ, ਵੈਲਡਿੰਗ ਸੈੱਟ ਜਿਸ ਦੀ ਰੇਟਿੰਗ ਅੱਠ K V ਹੈ ਇੱਕ ਨੰਬਰ, ਦੋ B H P ਦੀ ਵਾਟਰ ਸਪਲਾਈ ਮੋਟਰ, ਮਤਲਬ ਪਾਣੀ ਵਾਲੀ ਮੋਟਰ, ਇੱਕ number U P S having capacity two K V A, fifty number bulbs having load twelve watt each running on one switch। ਮਤਲਬ ਪੰਜਾਹ ਬੱਲਬ ਨੇ ਜਿਨ੍ਹਾਂ ਦੀ ਰੇਟਿੰਗ ਹਰ ਇੱਕ ਦੀ ਬਾਰਾਂ ਵਾਟ ਆ ਤੇ ਇੱਕ ਸਵਿਚ ਨਾਲ ਹੀ ਕਨੈਕਟਡ ਨੇ। ਹਾਂਜੀ, ਆਪਾਂ ਇਸ ਨੂੰ ਹੁਣ ਕੈਲਕੂਲੇਟ ਕਰਦੇ ਹਾਂ। ਫਸਟ ਆਫ ਆਲ ਤਾਂ ਆਪਣੇ ਕੋਲ ਹੈਗਾ ਜੀ ਪੰਜਾਹ B H P ਦੀ ਮੋਟਰ ਇੱਕ ਨੰਬਰ। ਦੇਖੋ, ਤੁਹਾਨੂੰ ਮੈਂ ਦੱਸਿਆ ਸੀ ਵੀ ਆਪਾਂ ਕਿਸੇ ਵੀ B H P ਦੇ ਵਾਟ ਬਣਾਉਣ ਵਾਸਤੇ ਆਪਾਂ ਇਸ ਨੂੰ ਮਲਟੀਪਲਾਈ ਕਰਾਂਗੇ ਸੱਤ ਸੌ ਛਿਆਲੀ ਨਾਲ। ਪੰਜਾਹ B H P into ਸੱਤ ਸੌ ਛਿਆਲੀ ਇੰਟੂ ਕਿੰਨੇ ਨੰਬਰ ਮੋਟਰ ਨੇ? ਇੱਕ ਨੰਬਰ। ਇਹ ਆਪਣੇ ਕੋਲ ਆ ਗਿਆ ਸੈਂਤੀ ਸੌ ਸੈਂਤੀ ਹਜ਼ਾਰ ਤਿੰਨ ਸੌ ਵਾਟ। ਨੈਕਸਟ ਆਪਣੇ ਕੋਲ ਹੈਗਾ ਆ ਵੀਹ B H P ਦੀਆਂ ਮੋਟਰਸ, ਵੀਹ ਇੰਟੂ ਸੱਤ ਸੌ ਛਿਆਲੀ, ਕਿੰਨੇ ਨੰਬਰ ਨੇ? ਦੋ ਨੰਬਰ, ਇੰਟੂ ਦੋ, ਇਹ ਤੁਹਾਡੇ ਕੋਲ ਆ ਗਿਆ ਉਨੱਤੀ ਹਜ਼ਾਰ ਅੱਠ ਸੌ ਚਾਲੀ ਵਾਟ। ਥਰਡ ਵਨ ਆਪਣੇ ਕੋਲ ਹੈਗਾ power plug single phase. Single phase power plug ਦੀ ਰੇਟਿੰਗ ਆਪਾਂ ਲੈਣੀ ਸੀ ਹਜ਼ਾਰ ਵਾਟ। ਕਿੰਨੇ ਨੇ ਆਪਣੇ ਕੋਲ? ਚਾਰ। ਬਟ ਆਪਾਂ ਦੇਖਿਆ ਪਿੱਛੇ ਲਾਸਟ ਆਪਾਂ ਕੈਲਕੂਲੇਟ ਕਰਨੇ ਨੇ ਹਾਫ ਇੰਟੂ ਹਜ਼ਾਰ ਜੋ ਉਸ ਦੀ ਰੇਟਿੰਗ ਆ, ਮਤਲਬ ਆਪਣੇ ਕੋਲ ਆ ਗਿਆ ਦੋ ਹਜ਼ਾਰ ਵਾਟ। ਨੈਕਸਟ ਆਪਣੇ ਕੋਲ ਹੈਗਾ power plug three phase. Power plug three phase power plug ਆਪਣੇ ਕੋਲ ਕਿੰਨੇ ਨੇ? ਦੋ ਨੰਬਰ, ਦੋ। ਇਹ ਵੀ ਆਪਾਂ ਕੀ ਕਰਨੇ ਸੀ? ਹਾਫ, ਬਟ ਇਸ ਦੀ ਰੇਟਿੰਗ ਕੀ ਲੈਣੀ ਆਪਾਂ ਨੇ? ਛੇ ਹਜ਼ਾਰ। ਮਤਲਬ ਕਿੰਨਾ ਹੋ ਗਿਆ ਆਪਣੇ ਕੋਲ? ਛੇ ਹਜ਼ਾਰ ਵਾਟ। ਨੈਕਸਟ ਆਪਣੇ ਕੋਲ ਹੈਗਾ ਜੀ welding set. Welding set welding set ਦੇ ਵਿੱਚ ਆਪਣੇ ਕੋਲ ਇਸ ਦੀ ਰੇਟਿੰਗ ਹੈਗੀ ਆ ਅੱਠ K V A। ਪਹਿਲਾਂ K V A ਦਾ ਸਿੰਪਲ V A ਬਣਾ ਲਓ, ਇਸ ਨੂੰ ਹਜ਼ਾਰ ਨਾਲ ਮਲਟੀਪਲਾਈ ਕਰ ਦਿਓ। ਅਗਰ ਤੁਹਾਨੂੰ ਨਹੀਂ ਗਿਵਨ ਹੈਗਾ ਵੀ ਸਟੈਂਡਰਡ ਆ ਜਾਂ ਨਾਨ ਸਟੈਂਡਰਡ ਆ, ਤਾਂ ਤੁਸੀਂ ਇਸ ਨੂੰ ਸਟੈਂਡਰਡ ਮੰਨ ਕੇ ਚੱਲਣਾ ਆ। ਸਟੈਂਡਰਡ ਦੇ ਵਿੱਚ ਆਪਾਂ ਪਾਵਰ ਫੈਕਟਰ ਕਿੰਨਾ ਲੈਣਾ ਸੀ ਆਪਾਂ ਨੇ? ਜ਼ੀਰੋ ਪੁਆਇੰਟ ਚਾਲੀ। ਇਹ ਆਪਣੇ ਕੋਲ ਆ ਗਿਆ ਬੱਤੀ ਸੌ ਵਾਟ। ਨੈਕਸਟ ਆਪਣੇ ਕੋਲ ਹੈਗਾ ਜੀ ਦੋ B H P ਦੀ ਵਾਟਰ ਸਪਲਾਈ ਮੋਟਰ, ਦੋ ਇੰਟੂ ਸੱਤ ਸੌ ਛਿਆਲੀ, ਇਹ ਆਪਣੇ ਕੋਲ ਆ ਗਿਆ ਚੌਦਾਂ ਸੌ ਬਾਨਵੇਂ ਵਾਟ। ਨੈਕਸਟ ਆਪਣੇ ਕੋਲ ਹੈਗਾ ਜੀ ਇੱਕ number U P S having capacity ਦੋ K V A। ਤੁਹਾਨੂੰ ਮੈਂ ਦੱਸਾਂ ਜੀ, U P S ਦੀ ਅਗਰ ਕੈਲਕੂਲੇਟ ਕਰਨਾ ਆ, ਪਹਿਲਾਂ K V A ਦੇ ਸਿੰਪਲ V A ਬਣਾ ਲਓ, ਹਜ਼ਾਰ ਨਾਲ ਮਲਟੀਪਲਾਈ ਕਰਕੇ ਔਰ ਇਸ ਨੂੰ ਜ਼ੀਰੋ ਪੁਆਇੰਟ ਨੌਂ ਪਾਵਰ ਫੈਕਟਰ ਨਾਲ ਮਲਟੀਪਲਾਈ ਕਰ ਦਿਓ। ਇਹ ਆਪਣੇ ਕੋਲ ਆ ਗਿਆ ਅਠਾਰਾਂ ਸੌ ਵਾਟ। ਨੈਕਸਟ ਆਪਣੇ ਕੋਲ ਆ ਗਿਆ fifty number bulb having load twelve watt each running on one switch। ਇਹ ਆਪਾਂ ਸਭ ਤੋਂ ਪਹਿਲੇ ਵੀਡੀਓ ਵਿੱਚ ਦੇਖਿਆ ਸੀ, ਅਗਰ ਇੱਕ ਸਵਿਚ ਨਾਲ ਆਪਣੇ ਨੰਬਰ ਆਫ ਬਲਬਸ ਕਨੈਕਟਡ ਨੇ, ਆਪਾਂ ਸਾਰੇ ਦੇ ਸਾਰੇ ਹੀ ਕਾਊਂਟ ਕਰਨੇ ਨੇ ਇਸ ਵਿੱਚ। ਮਤਲਬ ਆਪਣੇ ਕੋਲ ਪੰਜਾਹ ਨੰਬਰ ਬੱਲਬ ਨੇ, ਹਰ ਇੱਕ ਦੀ ਕਪੈਸਿਟੀ ਕਿੰਨੀ ਆਪਣੇ ਕੋਲ? ਬਾਰਾਂ ਵਾਟ। ਟੋਟਲ ਕਿੰਨਾ ਵਾਟੇਜ ਹੋ ਗਈ ਆਪਣੇ ਕੋਲ? ਛੇ ਸੌ ਵਾਟ। ਸਾਰੇ ਵਾਟ ਕੈਲਕੂਲੇਟ ਕਰ ਲਓ ਤਾਂ ਆਪਣੇ ਕੋਲ ਆ ਗਿਆ ਇਹ ਬਿਆਸੀ ਹਜ਼ਾਰ ਦੋ ਸੌ ਬੱਤੀ ਵਾਟ। ਮਤਲਬ ਅਗਰ ਕਿਲੋ ਵਾਟ ਬਣਾਉਣੇ ਤਾਂ ਆਪਾਂ ਹਜ਼ਾਰ ਨਾਲ ਇਸ ਨੂੰ ਮਲਟੀਪਲਾਈ ਕਰ ਦਿਓ, ਬਿਆਸੀ ਪੁਆਇੰਟ ਦੋ ਸੌ ਬੱਤੀ ਕਿਲੋ ਵਾਟ। ਆਪਾਂ ਬੜੇ ਹੀ ਆਸਾਨੀ ਦੇ ਤਰੀਕੇ ਨਾਲ ਸ਼ੈਲਰ ਦਾ ਲੋਡ ਕੈਲਕੂਲੇਟ ਕੀਤਾ। ਇਸੇ ਤਰੀਕੇ ਨਾਲ ਤੁਸੀਂ ਕਿਸੇ ਵੀ ਦੁਕਾਨ ਜਾਂ ਫਿਰ ਕਿਸੇ ਵੀ ਸ਼ੈਲਰ ਜਾਂ ਕਿਸੇ ਵੀ ਇੰਡਸਟਰੀ ਦਾ load ਕੈਲਕੂਲੇਟ ਕਰ ਸਕਦੇ ਹੋ। ਧੰਨਵਾਦ।